ਅਗਲੇ ਸ਼ਲੋਕ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਇਹਨਾਂ ਫਰਮਾਨ ਕਰਦੇ ਨੇ ਵੱਡੀ ਵਿਡਿਆਈ ਜਾ ਵਡਾ ਨਾ ਉਸ ਦੀ ਵਿਡਿਆਈ ਬਹੁਤ ਵੱਡੀ ਹੈ ਬਹੁਤ ਵੱਡੀ ਹੈ ਕਿਸ ਕਰਕੇ ਉਸ ਦਾ ਨਾਮ ਬਹੁਤ ਵੱਡਾ ਹੈ ਉਹਦੀ ਹਸਤੀ ਬਹੁਤ ਵੱਡੀ ਹੈ ਕਈ ਵਾਰ ਮਨੁੱਖ ਦਾ ਨਾਮ ਬਹੁਤ ਵੱਡਾ ਹੋ ਜਾਂਦਾ ਹੈ ਹਸਤੀ ਬਹੁਤ ਵੱਡੀ ਨਹੀਂ ਹੁੰਦੀ ਕਲਾ ਬਹੁਤ ਵੱਡੀ ਨਹੀਂ ਨਾਮ ਬਹੁਤ ਵੱਡਾ ਹੈ ਗੁਣ ਬਹੁਤ ਵੱਡੇ ਨਹੀਂ ਨਾਮ ਬਹੁਤ ਵੱਡਾ ਹੈ ਤਾਕਤ ਬਹੁਤ ਵੱਡੀ ਨਹੀਂ ਨਾਮ ਬਹੁਤ ਵੱਡਾ ਹੈ ਗਿਆਨ ਬਹੁਤ ਵੱਡਾ ਨਹੀਂ ਨਾਮ ਬਹੁਤ ਵੱਡਾ ਹੈ ਲੇਕਿਨ हे ਪ੍ਰਭੂ ਤੇਰੀ ਵਡਿਆਈ ਬਹੁਤ ਵੱਡੀ ਹੈ ਬਹੁਤ ਵੱਡੀ ਹੈ ਇਸ ਵਾਸਤੇ ਤੇਰਾ ਨਾਮ ਬਹੁਤ ਵੱਡਾ ਹੈ ਬਹੁਤ ਵੱਡਾ ਹੈ ਤੇਰੀ ਹਸਤੀ ਬਹੁਤ ਵੱਡੀ ਹੈ ਤੇਰੀ ਵਡਿਆਈ ਬਹੁਤ ਵੱਡੀ ਹੈ ਇਸ ਵਾਸਤੇ ਸਹੀ ਹੈ ਇਹ ਸੱਚ ਹੈ ਤੇ ਤੇਰੀ ਵਡਿਆਈ ਹਕੀਕਤ ਦੇ ਵਿੱਚ ਹੀ ਵਡਿਆਈ ਹੈ ਉਹ ਖੁਸ਼ਾਮਦ ਨਹੀਂ ਵਦਾਤੇ ਗਲ ਨਹੀਂ ਆਖੀ ਗਈ ਘਟਾ ਕੇ ਗਲ ਨਹੀਂ ਆਖੀ ਗਈ ਵੱਡੀ ਵਡਿਆਈ ਜਾ ਸੱਚ ਨਿਆਉ हे ਪ੍ਰਮਾਤਮਾ ਏਕ ਤੇਰੀ ਦੂਜੀ ਬਹੁਤ ਵੱਡੀ ਵਡਿਆਈ ਹੈ ਕਿ ਤੇਰਾ ਨਿਆਂ ਵੀ ਸੱਚ ਤੇ ਖੜਾ ਹੈ ਤੂੰ ਸੱਚਾ ਨਿਆਂ ਕਰਦਾ ਹੈ ਅਗਰ ਮਨੁੱਖ ਨੂੰ ਐਸਾ ਅਹਿਸਾਸ ਹੋ ਜਾਏ ਇੱਕ ਐਸੀ ਅਦਾਲਤ ਵੀ ਹੈ ਜਿੱਥੇ ਰਿਸ਼ਵਤ ਨਹੀਂ ਚੱਲ ਸਕਦੀ ਜਿੱਥੇ ਸੱਚ ਹੈ ਜਿਸ ਦਾ ਇਨਸਾਫ ਵੀ ਸੱਚਾ ਹੈ ਅਗਰ ਐਸਾ ਮਨੁੱਖ ਨੂੰ ਬੋਧ ਹੋ ਜਾਏ ਤੇ ਉਸ ਅਦਾਲਤ ਦੇ ਪਹਿਰੇ ਮੁਤਾਬਕ ਇਹ ਜੀਵੇ ਜ਼ਮੀਨ ਦੇ ਉੱਤੇ ਜਿਤਨੀਆਂ ਅਦਾਲਤਾਂ ਨੇ ਸਭ ਦੇ ਬੂਏ ਬੰਦ ਕਰਨੇ ਪੈਣਗੇ ਲੋੜ ਵੀ ਨਹੀਂ ਇਹਨਾਂ ਨੇ ਕਿਉਂਕਿ ਐਸੇ ਬੰਦੇ ਨੂੰ ਰੱਬੀ ਨਿਯਮ ਦੀ ਸਮਝ ਆ ਗਈ ਰੱਬੀ ਕਾਨੂੰਨ ਦੀ ਸਮਝ ਆ ਗਈ ਤੇ ਜਿਸ ਨੂੰ ਰੱਬੀ ਕਾਨੂੰਨ ਦੀ ਸਮਝ ਆ ਗਈ ਰੱਬ ਦੇ ਕਾਨੂੰਨ ਦੇ ਚ ਇਹ ਹੈ ਕਿ ਨਾ ਤੂੰ ਕਿਸੇ ਨੂੰ ਦੁੱਖ ਦੇ ਤੇ ਨਾ ਖੁਦ ਦੁਖੀ ਹੋ ਕਿਉਂਕਿ ਦੂਜੇ ਨੂੰ ਦੁੱਖ ਦੇਵੇਂਗਾ ਪਲਟ ਕੇ ਦੁੱਖ ਵਾਪਸ ਆਏਗਾ ਦੂਜੇ ਨੂੰ ਕਲੇਸ਼ ਦੇਵੇਂਗਾ ਪਲਟ ਕੇ ਕਲੇਸ਼ ਵਾਪਸ ਆਵੇਗਾ ਦੂਜੇ ਨੂੰ ਤੂੰ ਛੱਲੇਗਾ ਲਾਜ਼ਮੀ ਤੂੰ ਵੀ ਛੱਲਿਆ ਜਾਏਗਾ ਦੂਜੇ ਨੂੰ ਤੂੰ ਧੋਖਾ ਦੇਵੇਂਗਾ ਬਚ ਤੂੰ ਵੀ ਨਹੀਂ ਸਕੇਗਾ ਇਹ ਤੇ ਰੱਬ ਦਾ ਇੱਕ ਸੱਚਾ ਨਿਆਮ ਹੈ ਤੇ ਇਸ ਸੱਚੇ ਨਿਆਂ ਦਾ ਜੇ ਕਿਸੇ ਨੂੰ ਪਤਾ ਚੱਲ ਜਾਏ ਤੇ ਫਿਰ ਉਸ ਨਿਯਮ ਦੀ ਉਲੰਘਣਾ ਨਹੀਂ ਕਰਦਾ ਤੇ ਜਦੋਂ ਇਸ ਨਿਯਮ ਦੀ ਉਲੰਘਣਾ ਹੀ ਨਹੀਂ ਕਰਦਾ ਤਾਂ ਫਿਰ ਸੰਸਾਰ ਦੀਆਂ ਸਾਰੀਆਂ ਅਦਾਲਤਾਂ ਦੇ ਬੂਹੇ ਬੰਦ ਕਰਨੇ ਪੈਣਗੇ ਕੇਵਲ ਉਹੀ ਨਿਆਂਕਾਰੀ ਪਰਮਾਤਮਾ ਦਾ ਹੀ ਬੂਆ ਖੁੱਲਾ ਰਹੇਗਾ ਖੁੱਲਾ ਤੇ ਹੁਣ ਵੀ ਹੈ ਲੇਕਿਨ ਇਸ ਅਦਾਲਤ ਦਾ ਕੋਈ ਬਹਿ ਨਹੀਂ ਮੰਨਦਾ ਜਦ ਕਿ ਇਸ ਅਦਾਲਤ ਦੇ ਹੀ ਨਿਯਮ ਕੰਮ ਕਰ ਰਹੇ ਨੇ اے ਬੰਦੇ ਤੂੰ ਜੋ ਕੁਝ ਜਗਤ ਨੂੰ ਦੇਵੇਂਗਾ ਫਲਦ ਕੇ ਉਹੀ ਕੁਝ ਤੇਰੀ ਝੋਲੀ ਚ ਵਾਪਸ ਆਵੇਗਾ ਇਹ ਅਟਲ ਨਿਯਮ ਚੱਲ ਰਿਹਾ ਹੈ ਔਰ ਇਸ ਨੂੰ ਤੂੰ ਆਪਣੀ ਸਿਆਣਪ ਨਾਲ ਆਪਣੀ ਚਤ్రਾਈ ਨਾਲ ਤੋੜ ਨਹੀਂ ਸਕਦਾ ਮੋੜ ਨਹੀਂ ਸਕਦਾ ਵੱਡੀ ਵਡਿਆਈ ਜਾਂ ਸੱਚ ਨਿਆਂ ਵੱਡੀ ਵਡਿਆਈ ਜਾਨੇ ਚਲਤਾ ਤੇਰੀ ਬਹੁਤ ਵਡਿਆਈ ਵੱਡੀ ਹੈ ਅਪਾਰ ਮੈ ਮੈਂ کیونکہ تیرا ٹکا واستر ہے نل ہے دیکھے آیا حالت یہ ہے, ہے. <tis> تے جس گیا جس سنگاسن تی بیٹھے ہیں ساتھوں پہلے بابے فرید کے کتن انسار پتا نہیں کتنے بیٹھ چکے ایک آلم نے ایسا ہے ਇੱਕ ਮਨੁੱਖ ਜਿੱਥੇ ਖੜਾ ਹੈ ਉਹ ਲੱਖਾਂ ਮਨੁੱਖਾਂ ਦੀ ਕਬਰਾਂ ਤੇ ਹੀ ਖੜਾ ਹੈ ਪਤਾ ਨਹੀਂ ਕਿੰਨੇ ਮੁਰਦਿਆਂ ਦੀ ਖਾਕ ਪਤਾ ਨਹੀਂ ਕਿੰਨੇ ਮਨੁੱਖ ਮਿੱਟੀ ਵਿੱਚ ਮਿੱਟੀ ਹੋ ਚੁੱਕੇ ਨੇ ਹਰ ਬੰਦਾ ਜਿੱਥੇ ਖੜਾ ਹੈ ਉੱਥੇ ਲੱਖਾਂ ਹੀ ਬੰਦਿਆਂ ਦੀ ਖਾਕ ਉਹਦੇ ਪੈਰਾਂ ਦੇ ਥੱਲੇ ਹੈ ਸਾਡਾ ਟਿਕਾਣਾ ਨਹੀਂ ਚਲ ਨਹੀਂ ਅਸੀਂ ਜਿੱਥੇ ਰਹਿੰਦੇ ਪਿਆ ਸਾ ਤੋਂ ਪਹਿਲੇ ਕੋਈ ਹੋਰ ਰਹਿ ਚੁੱਕਿਆ ਉਸ ਤੋਂ ਪਹਿਲੇ ਕੋਈ ਹੋਰ ਰਹਿ ਚੁਕੇ ਉਸ ਤੋਂ ਪਹਿਲੇ ਕੋਈ ਹੋਰ ਰਹਿ ਚੁਕੇ ਇਸ ਵਾਸਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪ੍ਰਮਾਨ ਕਰਦੇ ਨੇ ਇਹ ಪರಿਪੂਰਨ ਪ੍ਰਮਾਤਮਾ ਚੁਕੇ ਤੇਰਾ ਅਸਥਾਨ ਨਿਚਲ ਹੈ ਤੇਰਾ ਟਿਕਾਣਾ ਨਿਚਲ ਹੈ ਇਸ ਵਾਸਤੇ ਤੇਰੀ ਵਡਿਆਈ ਨਿਚਲ ਹੈ ਵੱਡੀ ਵਡਿਆਈ ਜਾਣੈ ਚਲ ਥਾਉ ਵੱਡੀ ਵਡਿਆਈ ਜਾਣੈ ਆਲਾ ਜੀਵ ਕੀ ਆਖਰੇ ਨੇ ਜੀਵ ਕੀ ਬੋਲ ਰਹੇ ਨੇ ਤੂੰ ਸਾਰਿਆਂ ਦੀ ਜਾਣਨਾ ਸਾਰਿਆਂ ਦੀ ਜਾਣਨਾ ਬਲਕੇ ਐਸਾ ਵੀ ਹੈ ਕਿ ਤੂੰ ਭਾਸ਼ਾ ਖਾਮੋਸ਼ੀ ਦੀ ਵੀ ਜਾਣਨਾ ਕੋਈ ਅੰਦਰੋਂ ਕੀ ਬੋਲ ਰਿਹਾ ਹੈ ਜ਼ਰੂਰੀ ਨਹੀਂ ਕਿ ਕੋਈ ਸ਼ਬਦਾਂ ਨਾਲ ਕੀ ਬੋਲ ਰਿਹਾ ਹੈ ਕੋਈ ਜ਼ਬਾਨ ਨਾਲ ਕੀ ਬੋਲ ਰਿਹਾ ਹੈ ਬਲਕੇ ਤੂੰ ਬਹੁਤ ਗਹਿਰਾ ਜਾਨਣਾ ਉਹਦੇ ਭਾਵ ਕੀ ਬੋਲ ਰਹੇ ਨੇ ਉਹਦੀ ਅੰਤਰ ਆਤਮਾ ਕੀ ਬੋਲ ਰਹੀ ਹੈ ਵੱਡੀ ਵਡਿਆਈ જાણે આલા હાથી કી છંગાડ પલ પાછે પહોંચે તાએ ચીટી કી પukar પહેલે ਹੀ સુનિયત હૈ તું એસે તીખે કન રખ રહે હૈ કે તું કીટી દી ફરિયાદ પહેલે સુન લેના હાથી દી પukar નાલો وچ ઇતને તીખે તારી સ્રોત હૈ ઇતને તીખે तेरे કન ਵੱਡੀ ਵਡਿਆਈ 부ਝੈ ਸਭ ਭਾਵ ਤੇਰੀ ਵਡਿਆਈ ਬਹੁਤ ਵੱਡੀ ਹੈ ਬਹੁਤ ਵੱਡੀ ਹੈ ਤੂੰ ਹਰ ਤਰ੍ਹਾਂ ਦੇ ਭਾਵ ਨੂੰ 부ਝਣਾ ਇਹਦੀ ਭਾਵਨਾ ਕੀ ਹੈ ਉਸਦੀ ਭਾਵਨਾ ਕੀ ਹੈ ਉਸ ਦੇ ਅੰਦਰ ਕਿੰਨਾ ਪਿਆਰ ਹੈ ਉਸ ਦੇ ਅੰਦਰ ਕਿਤਨੀ ਕਿ ਸ਼ਰਧਾ ਹੈ ਤੂੰ ਅੰਦਰ ਦੀ ਸਾਰਿਆਂ ਦੀ ਜਾਣਨਾ ਘਟ ਘਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਤੁਹਤੇ ਸਾਰਿਆਂ ਦੀ ਘਟ ਦੀ ਜਾਣਨਾ ਹੈ ਭਾਈ ਗੁਰਦਾਸ ਜੀ ਖਾਤੇ ਕਹਿੰਦੇ ਨੇ ਅੰਤਰ ਜਾਮੀ ਸੁੰਨ ਕੰਪਤ ਹੂੰ ਅੰਤਰ ਗਤ ਏ ਪ੍ਰਭੂ ਜਦ ਮੈਂ ਸੁਣਦਾ ਕਿ ਤੂੰ ਅੰਦਰ ਦੀ ਜਾਣਨ ਵਾਲਾ ਹੈ ਹਰ ਇੱਕ ਦੇ ਅੰਦਰ ਨੂੰ ਤੂੰ ਸੂਝ ਬੂਝ ਰੱਖਦਾ ਹੈ ਤੇ ਹਰ ਇੱਕ ਦੇ ਅੰਦਰ ਤੂੰ ਝਾਤ ਮਾਰਦਾ ਹੈ ਮੈਂ ਕੰਬ ਜਾਣਾ ਕੰਬੜੀ ਛੜ ਜਾਂਦੀ ਹੈ ਫਿਰ ਤੇ ਮੇਰੇ ਅੰਦਰ ਜਿਹੜੇ ਫੁਰਨੇ ਚੱਲਦੇ ਨੇ ਉਹ ਵੀ ਤੂੰ ਜਾਣਦਾ ਹੋਵੇਂਗਾ ਤੇ ਮਨੁੱਖ ਦੇ ਅੰਦਰ ਜਿਹੜੇ ਵਿਚਾਰ ਤੇ ਫੁਰਨੇ ਚੱਲਦੇ ਨੇ ਉਹ ਬਹੁਤੇ ਠੀਕ ਨਹੀਂ ਆਉਂਦੇ ਮਾੜੇ ਹੀ ਹੁੰਦੇ ਨੇ ਗੰਦੇ ਹੀ ਹੁੰਦੇ ਨੇ ਤੋ ਭਾਈ ਸਾਹਿਬ ਜੀ ਕਹਿੰਦੇ ਮੈਨੂੰ ਕੰਬੜੀ ਛੜ ਜਾਂਦੀ ਹੈ ਕਿ ਜਦ ਮੈਂ ਦੇਖਣਾ ਕਿ ਤੂੰ ਤੇ ਅੰਦਰ ਦੇ ਵਿਚਾਰ ਵੀ ਪੜ ਲੈਣਾ ਅੰਤਰਜਾਮੀ ਸੁਨ ਕੰਪਤ ਹੋ ਅੰਤਰਗਤ ਪਤਤ ਪਾਵਨ ਸੁਨ ਆਸਰ ਉਰਧਾਰ ਹੋ ਪਰ ਇੱਕ ਆਸਾ ਇੱਕ ਓਟ ਲੈ ਕੇ ਆ ਜਾਣਾ ਤੇਰੇ ਦਰ ਤੇ ਕਿ ਤੂੰ ਪਤਤ ਪਾਵਨੀ ਤੂੰ ਨਜ਼ਰ ਅੰਦਾਜ਼ ਵੀ ਕਰ ਦੇਣਾ ਤੂੰ ਗੁਨਾਹਾਂ ਤੇ ਪਰਦਾ ਵੀ ਪਾ ਦੇਣਾ ਤੂੰ ਐਸਾ ਪੁਰਖ ਹੈ ਤੂੰ ਐਸਾ ਸੱਚਾ ਬਖਸ਼ੰਦ ਹੈ ਕਿ ਜੈਸੇ ਗੰਦਗੀ ਦੇ ਚ ਲਿਬੜੇ ਹੋਏ ਬੱਚੇ ਨੂੰ ਮਮਤਾ ਦੀ ਮਾਰੀ ਹੋਈ ਮਾਂ ਗਲਵਖੜੀ ਚ ਲੈ ਲੈਂਦੀ ਏ ਏ ਪ੍ਰਭੂ ਦਇਆ ਤੇਰਾ ਸੁਭਾਅ ਹੈ ਕੋਈ ਗੰਦਾ ਜੀ ਵੀ ਤੇਰੇ ਦਰ ਤੇ ਪੁਕਾਰ ਕਰੇ ਤੇ ਆਵੇ ਤੂੰ ਉਹਨੂੰ ਗਲਵਖਰੀ ਚ ਲੈ ਲੈਣਾ ਤੂੰ ਆਪਣੇ ਕੋਲ ਉਸ ਨੂੰ ਥਾ ਦੇਣਾ ਤੋ ਤੂੰ ਸਾਰਿਆਂ ਦੇ ਭਾਅ ਸਾਰਿਆਂ ਦੀ ਸ਼ਰਧਾ ਨੂੰ 부ਝਣ ਵਾਲਾ ਹੈ ਵੱਡੀ ਵਡਿਆਈ ਜਾ ਪੁੱਛ ਨਾ ਰਾਤ ਤੇਰੀ ਵਡਿਆਈ ਇਹ ਵੀ ਬਹੁਤ ਵੱਡੀ ਹੈ ਕਿ ਜਦ ਤੂੰ ਕਿਸੇ ਨੂੰ ਕੁਝ ਦੇਣਾ ਹੈ ਤਾਂ ਦੂਜੇ ਤੀਜੇ ਚੌਥੇ ਪੰਜਵੇਂ ਕੋਲ ਤੈਨੂੰ ਪੁੱਛਣ ਦੀ ਲੋੜ ਨਹੀਂ میں دے دیا کہ نہیں کئی دفعہ پتھا, پتران تو پوچھ ہے, اے چیز میں فلانے نو کہ نہیں کئی دفعہ پتر پوچھتے نے راجا اپنے می حکمرانہ تو پوچھ دائے سلام مشورہ کردہ اے چیز پر جانو دے دئیے کہ نہ اے وستو فلانے نو دے دئیے کہ نہ پوچھنا ਮਨੁੱਖੀ ਦੁਨੀਆ ਚ ਚੱਲਦਾ ਹੈ ਪਤੀ ਪਤਨੀ ਤੋਂ ਪੁੱਛ ਕੇ ਚੱਲਦਾ ਹੈ ਔਰ ਪਤਨੀ ਪਤੀ ਨੂੰ ਪੁੱਛ ਲੈਂਦੀ ਹੈ ਕਿ ਇਹ ਮੈਂ ਦੇਆ ਕਿ ਨਾ ਦੇਆ اے ਪ੍ਰਭੂ ਇਹ ਤੇਰੀ ਵਿੜਾਈ ਬਹੁਤ ਵੱਡੀ ਅਸੀਮ ਮਹਾਨ ਹੈ ਕਿ ਤੂੰ ਦਾਤ ਦੇਣ ਲਗਿਆ ਕਿਸੇ ਕੋਲ ਸਲਾਹ مشورہ ਨਹੀਂ ਕਰਦਾ ਸਿੱਧੀ ਹੀ ਦਾਤ ਤੂੰ ਵੰਡਦਾ ਆਪ ਵੰਡਦਾ ਹੈ ਵੱਡੀ ਵਿੜਾਈ ਜਾਂ ਆਪ ਹੈ ਆਪ ਏ ਵੀ ਤੇਰੀ ਵਡਿਆਈ ਬਹੁਤ ਵੱਡੀ ਹੈ ਕਿ ਸਭ ਕੁਝ ਤੋਂ ਆਪ ਹੀ ਬਣਦਾ ਆਪ ਹੀ ਕਰਦਾ ਹੈ ਤੇ ਹਰ ਥਾਂ ਤੇ ਆਪ ਹੀ ਆਪ ਹੈ ਤੇ ਤੋਂ ਬਿਨਾ ਹੋਰ ਕੋਈ ਦੂਜਾ ਨਹੀਂ ਨਾ ਨੇਕ ਕਾਰ ਨਾ ਕਥਨੀ ਜਾਏ اے ਪ੍ਰਭੂ ਤੇਰੀ ਜਿਤਨੀ ਕਾਰ ਹੈ ਜੋ ਤੇਰੇ ਕੰਮ ਨੇ ਉਹ ਕਥਨ ਵਿੱਚ ਨਹੀਂ ਆਉਂਦੇ ਉਹ ਮੈਂ ਬਿਆਨ ਨਹੀਂ ਕਰ ਸਕਦਾ ਕਿ ਤੂੰ ਕਿੰਨਾ ਕੁ ਬਣਾਇਆ ਤੋ ਕਿੰਨੀ ਸਿਰਜਣਾ ਕੀਤੀ ਹੈ ਤੇ ਤੂੰ ਕੀ ਕੀ ਦੇ ਰਹੇ ਹੈ ਤੇ ਤੂੰ ਕਿੰਨਾ ਕੁ ਵੱਡਾ ਇਨਸਾਫ ਕਰ ਰਿਹਾ ਹੈ ਕਿੰਨੀ ਵੱਡੀ ਦਾਤ ਦੇ ਰਹੇ ਹੈ ਦਰਸ ਹੈ ਪ੍ਰਭੂ ਇਹ ਮੇਰੇ ਕਥਨ ਦੇ ਚ ਨਹੀਂ ਆਉਂਦੇ ਇਹ ਤਾਂ ਮੈਂ ਬਿਆਨ ਨਹੀਂ ਕਰ ਸਕਦਾ ਨਾਮਿਕ ਕਾਰ ਨਾ ਕਥਨੀ ਜਾਏ ਕੀਤਾ ਕਰਣਾ ਸਰਵ ਰਜਾਇ ਜੋ ਕੁਝ ਵੀ ਹੋ ਰਿਹਾ ਹੈ ਜੋ ਕੁਝ ਵੀ ਕੀਤਾ ਜਾ ਰਿਹਾ ਹੈ ਸਭ ਤੇਰੀ ਰਜ਼ਾ ਦੇਚ ਹੈ ਸਭ ਤੇਰੇ ਹੁਕਮ ਦੇਚ ਹੈ ਸਭ ਤੇਰੇ ਭਾਣੇ ਦੇਚ ਹੈ ਇਸ ਵਾਸਤੇ ਸਹੀ ਮੈਨੰਦਾ ਭਗਤ ਉਹ ਹੀ ਹੈ ਜੋ ਤੇਰੀ ਰਜ਼ਾ ਨੂੰ ਸਮਝ ਜਾਏ ਜੋ ਤੇਰੇ ਭਾਣੇ ਨੂੰ ਸਮਝ ਜਾਏ ਕਾਹੋ ਨਾਨਕ ਜਿਨ ਹੁਕਮ ਪਛਾਤਾ ਪ੍ਰਭ ਸਾਹਿਦ ਕਾ ਤਿਨ ਭੇਦ ਜਾਤਾ ਵਾਸਤੁਗ ਭੇਦ ਉਸਨੇ ਜਾਣ ਲਿਆ ਵਾਸਤੁਗ ਭੇਦ ਰਾਜ ਉਸਨੇ ਸਮਝ ਲਿਆ ਜਿਸ ਨੇ ਤੇਰੇ ਹੁਕਮ ਨੂੰ ਸਮਝ ਲਿਆ ਤੇ ਤੇਰਾ ਹੁਕਮ ਕੀ ਹੈ ਦਰਸਲ ਤੇਰਾ ਹੁਕਮ ਜੋ ਕੁਝ ਵੀ ਹੋਇਆ ਹੈ ਜੋ ਕੁਝ ਵੀ ਕੀਤਾ ਜਾ ਰਿਹਾ ਹੈ ਜੋ ਕੁਝ ਵੀ ਬਣਿਆ ਹੈ ਇਹ ਸਭ ਤੇਰਾ ਹੁਕਮ ਹੈ ਔਰ ਤੇਰੀ ਬਨਾਵਟ ਹੈ ਔਰ ਇਹ ਸੱਚੀ ਹੈ ਤੇਰੀ ਦੇਣ ਸੱਚੀ ਤੇਰੀ ਬਨਾਵਟ ਸੱਚੀ ਇਸ ਨੂੰ ਜਿਹੜਾ ਸਮਝ ਜਾਂਦਾ ਹੈ ਦਰਸ ਲੋ ਸੱਚ ਦੇ ਨੇੜੇ ਹੋ ਜਾਂਦਾ ਹੈ ਸੱਚ ਦੀ ਨਿਰੰਤਾਂ ਦਾ ਆਨੰਦ ਮਾਣਦਾ ਹੈ ਤੋ ਸਾਹਿਬ ਸ੍ਰੀ ਗੁਨਾੰਤ ਦੇਵ ਜੀ ਮਹਾਰਾਜ ਇਸ ਦੂਸਰੇ ਸਲੋਕ ਦੇ ਚ ਪ੍ਰਮਾਨ ਕਰਦੇ ਨੇ ਨਾਮ ਨਿਕ ਕਾਰ ਨ ਕਥ ਨਹੀਂ ਜਾਏ ਕੀਤਾ ਕਰਣਾ ਸਰਵ ਰਜਾ ਦਰਸਲ ਸਭ ਕੁਛ ਉਸ ਦੀ ਰਜ਼ਾ ਦੇ ਚ ਹੈ ਤੇ ਮਨੁੱਖ ਦਾ ਹੁਣ ਫਰਜ਼ ਹੋ ਜਾਂਦਾ ਹੈ ਉਸ ਦੀ ਰਜ਼ਾ ਨੂੰ ਮੰਨਣਾ ਹੁਕਮ ਰਜ਼ਾਈ ਚਲਣਾ ਨਾਨਕ ਲਿਖਿਆ ਨਾਮ ਜੋ ਹੁਕਮ ਨਾਲ ਲਿਖਿਆ ਹੋਇਆ ਹੈ ਜੋ ਹੁਕਮ ਹਰ ਜੀਵ ਤੇ ਹੈ ਭਾਉ ਜੋ ਉਸਤੀ ਦੇਨ ਜੋ ਉਸਦੀ ਬਣਾਵਟ ਹੈ ਔਰ ਜਿਸ ਢੰਗ ਦੀ ਹੈ ਇਹਨੂੰ ਕਬੂਲ ਕਰ ਲੈਣਾ ਉਹਨੂੰ ਖਿੜੇ ਮੱਥੇ ਤਸلیم ਕਰ ਲੈਣਾ ਇਹ ਉਸਦੀ ਰਜ਼ਾ ਨੂੰ ਮੰਨਣਾ ਹੈ ਤੇ ਜਿਹੜਾ ਉਸਦੀ ਰਜ਼ਾ ਦੇ ਚਲਾਸੀ ਹੈ ਦਰਅਸਲ ਪ੍ਰਮਾਤਮਾ ਉਸਤੇ ਰਾਜ਼ੀ ਹੋ ਜਾਂਦਾ ਹੈ ਈਸ਼ਵਰ ਅਕਾਲ ਪੁਰਖ ਉਸਤੇ ਰਾਜ਼ੀ ਹੋ ਜਾਂਦਾ ਹੈ ਤੇ ਜਿਸਤੇ ਈਸ਼ਵਰ ਰਾਜ਼ੀ ਹੋ ਗਿਆ ਸਮਝ ਲਓ ਉਸਤੇ ਜਹਾਨ ਰਾਜ਼ੀ ਹੋ ਗਿਆ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਇਕ ਸੱਜਣਾ ਸਭ ਸੱਜਣਾ ਇਕ ਵੈਰੀ ਸਭ ਬਾਦ ਜੇ ਇਕ ਸੱਜਣ ਬਣ ਗਏ ਤੋ ਸਾਰਾ ਸੰਸਾਰ ਸੱਜਣ ਬਣ ਗਏ ਤੇ ਜੇ ਇਕ ਨਾਲ ਕੋਈ ਸੰਬੰਧ ਨਹੀਂ ਤਾਂ ਫਿਰ ਜਗਤ ਦੇ ਜ਼ਰਰੇ ਜ਼ਰਰੇ ਨਾਲ ਸੰਬੰਧ ਟੁੱਟਿਆ ਹੋਇਆ ਹੈ ਤੇ ਗਲੀਆਂ ਦੇ ਕੱਖ ਵੀ ਫਿਰ ਜੋ ਹੈ ਵੈਰੀ ਨੇ ਤੋ ਜਿਹੜਾ ਉਸਦੀ ਰਜ਼ਾ ਦੇ ਚਲਦਾ ਹੈ ਪ੍ਰਮਾਤਮਾ ਉਸਤੇ ਰਾਜ਼ੀ ਹੋ ਜਾਂਦਾ ਹੈ ਤੇ ਪ੍ਰਮਾਤਮਾ ਜਿਸਤੇ ਰਾਜ਼ੀ ਹੋ ਜਾਂਦਾ ਹੈ ਉਹ ਮਾਲਾ ਮਾਲ ਹੋ ਜਾਂਦਾ ਹੈ ਉਹ ਖੁਸ਼ਹਾਲ ਹੋ ਜਾਂਦਾ ਹੈ ਔਰ ਉਹ ਦੁਨੀਆ ਦਾ ਅਜ਼ੀਮ ਤਰੀਨ ਮਨੁੱਖ ਬਣ ਜਾਂਦਾ ਹੈ